ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਆਮ ਆਦਮੀ ਪਾਰਟੀ ਦਿੜਬਾ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਤੇ ਸਾਰੇ ਵੱਖ-ਵੱਖ ਆਗੂ ਖੂਨਦਾਨ ਕਰਨ ਦੇ ਲਈ ਪਹੁੰਚੇ। ਵਿਸ਼ਾਲ ਖੂਨਦਾਨ ਕੈਂਪ ਅੱਜ ਦਿੜਬਾ ਦੇ ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਲਗਾਇਆ ਗਿਆ। ਤੇ ਦੇਖੋ ਤੁਸੀਂ, ਅੱਗੇ ਕਰਦੇ ਹਾਂ ਗੱਲਬਾਤ।
ਜੱਗਾ ਜੀ, ਕੀ ਪ੍ਰੋਗਰਾਮ ਅੱਜ ਇਹ ਜਿਹੜਾ ਮਾਰਕੀਟ ਕਮੇਟੀ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ?
ਇਹ ਸਾਡੇ ਜਿਹੜੇ ਸੀਐਮ ਸਾਹਿਬ ਨੇ ਭਗਵੰਤ ਮਾਨ ਜੀ ਦੀ ਅਗਵਾਈ ਹੇਠ, ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਤੇ ਉਹਨਾਂ ਦੇ ਓਐਸਡੀ ਦਵਿੰਦਰ ਸਿੰਘ ਸੋਹੀ ਜੀ ਦੇ ਨਿਰਦੇਸ਼ਾਂ ਅਨੁਸਾਰ ਹਰੇਕ ਹਲਕੇ ਦੇ ਵਿੱਚ ਇਹ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ ਅੱਜ ਸ਼ਹੀਦ ਆਜ਼ਮ ਸਾਡੇ ਭਗਤ ਸਿੰਘ ਜੀ ਦੇ ਜਨਮ ਦਿਨ ਦਿਹਾੜੇ ਤੇ ਅੱਜ ਇਹ ਕੈਂਪ ਲਾਇਆ ਗਿਆ ਦਿੜਬੇ ਆਪਣੇ ਦਫ਼ਤਰ ਦੇ ਵਿੱਚ, ਮਾਰਕੀਟ ਕਮੇਟੀ ਦੇ ਵਿੱਚ।
ਬਿੱਟੂ ਜੀ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਅੱਜ ਦੇ ਦਿਨ?
ਅੱਜ ਦੇ ਦਿਨ ਵਾਸਤੇ ਆਪਦੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਦਿੱਤੇ ਹੋਏ ਨਕਸ਼ੇ ਕਦਮ ਦੇ ਉੱਤੇ ਚੱਲਣ ਦੀ ਅਪੀਲ ਕਰਦੇ ਹਾਂ ਜੀ। ਚੰਗੇ ਕਰਮ ਕਰੋ, ਚੰਗਾ ਕੰਮ ਕਰੋ, ਦੇਸ਼ ਕੌਮ ਲਈ ਸੋਚੋ, ਆਪਦੇ ਸਰੀਰ ਤੇ ਆਪਦੇ ਮਾਂ-ਬਾਪ ਦੀ ਸੇਵਾ ਕਰੋ।
ਠੀਕ ਹੈ ਜੀ, ਧੰਨਵਾਦ।
ਡਾਕਟਰਾਂ ਦੀ ਟੀਮ ਵੀ ਦੇਖੋ ਇੱਧਰ ਲੱਗੀ ਹੋਈ ਹੈ, ਸਰਟੀਫਿਕੇਟ ਤਿਆਰ ਕਰ ਰਹੇ ਨੇ ਤੇ ਆਹ ਨੌਜਵਾਨ ਮੁੰਡੇ ਖੜ੍ਹੇ ਨੇ। ਇੱਧਰ ਦੇਖੋ ਤੁਸੀਂ, ਆਹ ਜਿਹੜੇ ਨੌਜਵਾਨ ਖੂਨਦਾਨ ਕਰਕੇ ਆਏ ਨੇ, ਉਹਨਾਂ ਵਾਸਤੇ ਫਲ ਫਰੂਟ ਵਗੈਰਾ। ਆਹ ਨੌਜਵਾਨ ਦੇਖੋ ਤੁਸੀਂ, ਖੂਨਦਾਨ ਕਰ ਰਹੇ ਨੇ ਜਿਹੜੇ। ਆਹ ਦੇਖੋ, ਬੈੱਡ ਲੱਗੇ ਹੋਏ ਨੇ ਸਾਰੇ ਤੇ ਆਹ ਸਾਰੇ ਨੌਜਵਾਨ ਜਿਹੜੇ ਉਹ ਖੂਨਦਾਨ ਕਰਨ ਦੇ ਲਈ ਪਹੁੰਚੇ ਹੋਏ ਨੇ। ਇਹ ਸਾਰੀ ਟੀਮ ਹੈ ਆਮ ਆਦਮੀ ਪਾਰਟੀ ਦੀ ਹਲਕਾ ਦਿੜਬਾ ਦੀ। ਤੇ ਦੇਖੋ ਤੁਸੀਂ, ਸਾਰੇ ਖੜ੍ਹੇ ਨੇ ਪਿੰਡਾਂ ਦੇ ਨੌਜਵਾਨ ਦਿੱਤੇ ਜਾ ਰਹੇ ਨੇ ਜਿਹੜੇ ਨੌਜਵਾਨ ਖੂਨਦਾਨ ਕਰ ਰਹੇ ਨੇ।